ਪੁਲਿਸ ਮੁਖੀ ਜਨਾਬ ਗਗਨ ਅਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਲੇਰਕੋਟਲਾ ਪੁਲਿਸ ਵੱਲੋਂ ਚੋਰੀ ਕੀਤੇ ਪੰਜ ਮੋਟਰਸਾਈਕਲਾਂ ਸਮੇਤ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਸ ਮੌਕੇ D S P sub division Malerkotla doctor Manavjit Singh Sidhu ਨੇ ਅੱਜ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਿਟੀ ਵਨ ਅਤੇ ਥਾਣਾ ਸਿਟੀ ਟੂ ਮਲੇਰਕੋਟਲਾ ਦੀ ਪੁਲਿਸ ਵੱਲੋਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਅਤੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਆਓ ਦਿਖਾਉਣਾ ਤੁਹਾਨੂੰ ਤਸਵੀਰਾਂ ਦੀ ਜ਼ੁਬਾਨੀ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਮਾਨਯੋਗ ਡੀਜੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਸੀਨੀਅਰ ਕਪਤਾਨ ਪੁਲਿਸ ਮਲੇਰਕੋਟਲਾ ਸ਼੍ਰੀ ਗਗਨ ਅਜੀਤ ਸਿੰਘ ਜੀ ਦੇ ਅ, ਅਗਵਾਈ ਵਿੱਚ ਜਿਹੜੀ ਕ੍ਰਾਈਮ ਪ੍ਰੀਵੈਂਸ਼ਨ ਤੇ ਡਿਟੈਕਸ਼ਨ ਦੀ ਜਿਹੜੀ ਕਾਰਵਾਈ ਹੈ, ਉਹ ਸਾਡੀ ਲਗਾਤਾਰ ਜਾਰੀ ਹੈ। ਉਸ ਦੇ ਤਹਿਤ ਹੀ ਜਿਹੜੇ ਸਾਨੂੰ ਕੁਝ ਪਿਛਲੇ ਦਿਨਾਂ ਦੇ ਵਿੱਚ ਅ, ਸਾਨੂੰ ਇਨਫੋਰਮੇਸ਼ਨ ਮਿਲੀਆਂ ਸੀ ਕਿ ਕੁਝ ਮੋਟਰਸਾਈਕਲ ਚੋਰੀ ਹੋ ਰਹੇ ਨੇ ਸ਼ਹਿਰ ਦੇ ਵਿੱਚ, ਤੇ ਉਹਦੇ ਅਧੀਨ ਹੀ ਅਸੀਂ ਵੱਖ-ਵੱਖ ਟੀਮਾਂ ਸਾਡੀਆਂ ਐਕਟਿਵ ਸੀਗੀਆਂ, ਜਿਹੜੀਆਂ ਨਾਕਾਬੰਦੀ ਕਰ ਰਹੀਆਂ ਸੀ, ਪੈਟਰੋਲਿੰਗ ਕਰ ਰਹੀਆਂ ਸੀਗੀਆਂ। ਉਹਦੇ ਵਿੱਚ ਹੀ ਸਾਨੂੰ ਅ, ਇੱਕ ਸਫਲਤਾ ਹਾਸਲ ਹੋਈ ਹੈ ਦੋਨੋਂ ਸਿਟੀ ਵਨ ਤੇ ਸਿਟੀ ਟੂ ਥਾਣੇ ਨੂੰ। ਸਿਟੀ ਵਨ ਦੇ ਵਿੱਚ ਸਿਟੀ ਵਨ ਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਹੈ, ਮੁਹੰਮਦ ਸਾਹਿਲ ਤੇ ਮੁਹੰਮਦ ਮੁਦੱਸਰ, ਤੇ ਇਹ ਦੋਨੋਂ ਗੋਬਿੰਦ ਨਗਰ ਮਲੇਰਕੋਟਲਾ ਦੇ ਰਹਿਣ ਵਾਲੇ ਨੇ। ਤੇ ਇਸ ਤੋਂ ਇਹ ਇਹਨਾਂ ਦੇ ਜਿਹੜੇ ਇਹਨਾਂ ਦੇ ਖਿਲਾਫ ਅਸੀਂ ਦੋ ਸੌ ਬਹੱਤਰ ਨੰਬਰ ਐਫ ਆਈ ਆਰ ਮਿਤੀ ਉੱਨੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਦਰਜ ਰਜਿਸਟਰ ਕੀਤੀ ਹੈ, ਤੇ ਅਸੀਂ ਦੋ ਦਿਨਾਂ ਦਾ ਇਹਨਾਂ ਦਾ ਪੁਲਿਸ ਪੁਲਿਸ ਰਿਮਾਂਡ ਹਾਸਲ ਕੀਤਾ ਹੈ, ਤੇ ਇਹਨਾਂ ਤੋਂ ਅਸੀਂ ਟੋਟਲ ਤਿੰਨ ਮੋਟਰਸਾਈਕਲ ਤੇ ਇੱਕ ਟੀ ਵੀ ਐਸ ਰਿਕਵਰ ਕੀਤੀ ਹੈ। ਤੇ ਇਸ ਤੋਂ ਇਲਾਵਾ ਅਸੀਂ ਸਿਟੀ ਟੂ ਦੇ ਵਿੱਚ ਵੀ ਇੱਕ ਐਫ I R register ਕੀਤੀ ਹੈ ਤਿੰਨ ਸੌ ਬਾਰਾਂ ਨੰਬਰ, ਕਿ ਬਾਬਾ ਹੈਦਰ ਸ਼ੇਖ ਜੀ ਦੇ ਮੇਲੇ ਤੇ ਪਰਸੋਂ ਰਾਤ ਨੂੰ ਉੱਥੇ ਇੱਕ ਬੰਦੇ ਨੇ ਚੋ- ਅ, ਦੋ ਜਣਿਆਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਤੇ ਚੋਰੀ ਜਦੋਂ ਕਰਦੇ ਫੜੇ ਗਏ ਤਾਂ ਅਸੀਂ ਸੁਖਵਿੰਦਰ ਸਿੰਘ ਜੀ ਦੇ ਬਿਆਨ ਤੇ ਜਸਪਾਲ ਸਿੰਘ ਵਿੱਕੀ, ਇਹ ਚਲੂਰ ਬਰਨਾਲੇ ਦਾ ਰਹਿਣ ਵਾਲਾ ਹੈ, ਤੇ ਇਹਦੇ ਨਾਲ ਹੀ ਮਨਦੀਪ ਸਿੰਘ ਫੌਜੀ ਸੇਖਾ ਬਰਨਾਲੇ ਦਾ ਰਹਿਣ ਵਾਲਾ ਹੈ, ਇਹਨਾਂ ਨੂੰ ਅਸੀਂ ਅਰੈਸਟ ਕੀਤਾ ਤੇ ਐਚ ਐਫ ਡੀਲੈਕਸ ਬਾਈਕ ਅਸੀਂ ਰਿਕਵਰ ਕੀਤਾ। ਸੋ ਟੋਟਲ ਅਸੀਂ ਚਾਰ ਦੋਸ਼ੀ ਅਸੀਂ ਅਰੈਸਟ ਕੀਤੇ ਆ ਦੋਨੋਂ ਥਾਣਿਆਂ ਦੇ ਵਿੱਚ, ਤੇ ਅਸੀਂ ਪੰਜ ਮੋਟਰਸਾਈਕਲਸ ਅਸੀਂ ਰਿਕਵਰ ਕੀਤੇ ਨੇ।
ਇਹ ਲੱਗਦਾ ਸਰ, ਜਿਵੇਂ ਹੁਣ ਹੈਦਰ ਸਿੰਘ ਮੇਲਾ ਕਾਫੀ ਜ਼ਿਆਦਾ ਭਰਦਾ, ਵੀ ਹੋਰ ਜ਼ਿਲ੍ਹਿਆਂ ਤੋਂ ਵੀ ਆ ਕੇ ਇੱਥੇ ਜਿਹੜੀਆਂ ਹੋਰ ਤਰ੍ਹਾਂ ਦੀਆਂ ਚੋਰੀਆਂ ਕਰਦੇ ਹੋਣਗੇ, ਕੋਈ ਸਾਹਮਣੇ ਆ ਸਕਦਾ ਇਹਨਾਂ ਤੋਂ?
ਅ, ਜੀ ਬਿਲਕੁਲ ਜੀ, ਅਸੀਂ ਅਸੀਂ ਹੁਣ ਅਸੀਂ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਦੋਨੋਂ ਜਣਿਆਂ ਨੂੰ। ਇਹ ਜਿਹੜੇ ਬਰਨਾਲਾ ਤੋਂ ਇੱਥੇ ਆਏ ਸੀਗੇ, ਇਹਨਾਂ ਦਾ ਕੀ ਕਾਰਨ ਰਿਹਾ, ਅਸੀਂ ਇਹਨੂੰ ਟੈਕਨੀਕਲੀ ਵੀ ਵਾਚ ਰਹੇ ਹਾਂ ਕਿ ਕੀ ਇਹਨਾਂ ਦੀ ਮੂਵਮੈਂਟ ਰਹਿ ਰਹੀ ਹੈ ਇੱਥੇ, ਤੇ ਅਸੀਂ ਇਹਨਾਂ ਦਾ ਫਰਦਰ ਪੁੱਛਗਿੱਛ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਇਹ ਇਨਸੀਡੈਂਟਸ ਨੂੰ ਅੰਜਾਮ ਦਿੱਤਾ ਕਿ ਨਹੀਂ ਦਿੱਤਾ ਹੈ।
ਸਰ, ਜਿਹੜੇ ਮੋਟਰਸਾਈਕਲਾਂ ਤੇ ਨੰਬਰ ਲੱਗੇ ਹੋਏ ਨੇ, ਉਹ ਓਰੀਜਨਲ ਨੇ ਜਾਂ ਫਰਜ਼ੀ ਨੇ?
ਅ, ਜੀ ਜਿਹੜਾ ਅਸੀਂ ਪਹਿਲਾਂ ਅਸੀਂ ਗੱਲ ਕੀਤੀ ਹੈ, ਉਹ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀਗਾ ਤੇ ਜਿਹੜਾ ਦੂਸਰਾ ਬਾਅਦ ਵਿੱਚ ਹੋਇਆ, ਉਹ ਨਵਾਂ ਮੋਟਰਸਾਈਕਲ ਸੀਗਾ ਜੀ।
ਜੀ ਸਰ, ਪਹਿਲਾਂ ਵੀ ਚੋਰੀ ਇਹਨਾਂ ਤੇ?
ਅ, ਜੀ ਹਾਂ, ਬਿਲਕੁਲ ਜੀ। ਜਿਹੜੇ ਆ ਇਹ ਮੁਹੰਮਦ ਮੁਦੱਸਰ ਹੈ, ਉਸ ਤੇ ਇੱਕ ਐਫ I R register ਚੋਰੀ ਦੀ, ਤੇ ਇਸ ਤੋਂ ਇਲਾਵਾ ਜਿਹੜੇ ਅ, ਜਸਪਾਲ ਸਿੰਘ ਉਰਫ ਵਿਕ- ਅ, ਜ- ਜਗਪਾਲ ਹੈ, ਉਸ ਤੇ ਤਿੰਨ ਪਰਚੇ ਦਰਜ ਨੇ ਅ, ਪਹਿਲਾਂ ਉਹ ਬਰਨਾਲੇ ਜ਼ਿਲ੍ਹੇ ਦੇ ਵਿੱਚ, ਤੇ ਮਨਦੀਪ ਸਿੰਘ ਉਰਫ ਫੌਜੀ ਹੈ, ਉਸ ਤੇ ਵੀ ਇੱਕ ਪਰਚਾ ਦਰਜ ਹੈ।
ਸਰ, ਮੋਟਰਸਾਈਕਲ
ਇਹ ਪਹਿਲਾਂ ਜਿਹੜਾ- ਜਿਹੜਾ ਹੈਗਾ ਵੇਚਦੇ ਸਰ ਕਿੱਥੇ ਹੈ ਇਹ ਮੋਟਰਸਾਈਕਲ?
ਅ, ਜੀ ਉਸ ਅਸੀਂ ਹੁਣ ਅਸੀਂ ਰਿਮਾਂਡ ਤੇ ਲਿੱਤੇ ਹੋਏ ਆ, ਸਾਡੀ ਅ, ਅਸੀਂ ਉਹਨਾਂ ਨੂੰ ਇੰਟਰਵਿਊ ਕਰ ਰਹੇ ਹਾਂ, ਉੱਥੋਂ ਕਲੀਅਰ ਹੋ ਜਾਏਗਾ ਕਿ ਕਿੱਥੇ ਇਹ ਅੱਗੇ ਵੇਚਦੇ ਨੇ।